ਸਿਕਾਲ ਜੀ ਇਹ ਜਿਹੜੀ ਜਾਣਕਾਰੀ ਹੈਗੀ ਆ ਜਿਹੜੇ ਸਾਡੇ ਪੰਜਾਬ ਦੇ ਪਸ਼ੂ ਪਾਲਕ ਹੈਗੇ ਨੇ ਉਹਨਾਂ ਦੇ ਧਿਆਨ ਹੇਠ ਹੈਗੀ ਆ ਤੁਹਾਨੂੰ ਪਤਾ ਹੀ ਹੋਣਾ ਕਿ ਇੱਕ ਬਰੂਸੀਲੋਸਿਸ ਬਿਮਾਰੀ ਹੁੰਦੀ ਹੈ ਜਿਹੜੀ ਪਸ਼ੂਆਂ ਦੇ ਵਿੱਚ ਹੁੰਦੀ ਹੈ ਉਸ ਬਿਮਾਰੀ ਤੋਂ ਬਚਾਅ ਵਾਸਤੇ ਪੰਜਾਬ ਸਰਕਾਰ ਵੱਲੋਂ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਪਸ਼ੂ ਪਾਲਣ ਨਾਲ ਸੰਬੰਧਿਤ ਸਿਹਤ ਸੰਸਥਾਵਾਂ ਹੈਗੀਆਂ ਨੇ ਜਾਂ ਵੈਟਰਨਰੀ ਹਸਪਤਾਲ ਹੈਗੇ ਨੇ ਉੱਤੇ ਦਵਾਈ ਦਾ ਪ੍ਰਬੰਧ ਕੀਤਾ ਗਿਆ ਹੈ ਜਿੰਨੇ ਵੀ ਪਸ਼ੂ ਪਾਲਕ ਹੈਗੇ ਨੇ ਉਹਨਾਂ ਨੂੰ ਬੇਨਤੀ ਹੈਗੀ ਆ ਕਿ ਜੇਕਰ ਤੁਹਾਡੇ 4 ਤੋਂ 8 ਮਹੀਨੇ ਦੀਆਂ ਜਿੰਨੀਆਂ ਵੀ ਕਟੀਆਂ ਜਾਂ ਬੱਚੀਆਂ ਹੈਗੀਆਂ ਨੇ ਉਹਨਾਂ ਨੂੰ ਇਹ ਦਵਾਈ ਲੱਗ ਸਕਦੀ ਹੈ ਚਮੜੀ ਦੇ ਥੱਲੇ ਸੋ ਤੁਹਾਨੂੰ ਬੇਨਤੀ ਹੈਗੀ ਆ ਕਿ ਅੱਜ ਹੀ ਆਪਣੇ ਨਜ਼ਦੀਕੀ ਦੇ ਜਿਹੜੇ ਪਸ਼ੂ ਪਾਲਨ ਸਿਹਤ ਸਾਸਤਾ ਹੈਗੀ ਆ ਕੋਈ ਚਾਹੇ ਵੈਟਰਨਰੀ ਹਸਪੀਟਲ ਹੈਗਾ ਚਾਹੇ ਕੋਈ ਛੋਟਾ ਹਸਪੀਟਲ ਹੈਗਾ ਤੁਸੀਂ ਉੱਥੇ ਆਪਣੇ ਕਟੀਆਂ ਬੱਚੀਆਂ ਨੂੰ ਲਿਜਾ ਕੇ ਉਹਨਾਂ ਦੇ ਤੁਸੀਂ ਇਹ ਦਵਾਈ ਲਗਵਾ ਸਕਦੇ ਹੋ ਪ੍ਰਤੀ ਪਸ਼ੂ ਇਹ 2 ਐਮ ਐਲ ਦਵਾਈ ਲਗਣੀ ਆ ਜੋ ਜੇਕਰ ਇਹ ਦਵਾਈ ਲੱਗ ਜਾਂਦੀ ਹੈ ਤੁਹਾਡੇ ਪਸ਼ੂ ਨੂੰ ਤਾਂ ਹੈਲਥ ਡਪਾਰਟਮੈਂਟ ਦਾ ਇਹ ਕਹਿਣਾ ਹੈਗਾ ਹੈਗਾ ਕਿ ਉਸ ਤੋਂ ਬਾਅਦ ਜਿਹੜੇ ਮਾਤਾ ਕਟਰੂ ਹੈਗੇ ਨੇ ਉਹਨਾਂ ਨੂੰ ਸਾਰੀ ਉਮਰ ਇਦਾਂ ਦੀ ਬਿਮਾਰੀ ਕੋਈ ਨਹੀਂ ਆਉਂਦੀ ਹੈਗੀ ਤੇ ਇਹ ਇੱਕ ਅਜਿਹੀ ਬਿਮਾਰੀ ਹੈਗੀ ਆ ਜਿਹੜੀ ਅ ਜਿਹੜਾ ਪਸ਼ੂ ਪਾਲਣ ਵਿਭਾਗ ਹੈਗਾ ਉਹਨਾਂ ਦੇ ਕਹਿਣ ਮੁਤਾਬਕ ਇਹ ਅਜਿਹੀ ਬਿਮਾਰੀ ਹੈ ਜਿਸ ਦਾ ਕੋਈ ਇਲਾਜ ਹੀ ਹੈ ਨਹੀਂਗਾ ਸੋ ਦੋਸਤੋ ਇਹ ਬਹੁਤ ਵੱਡੀ ਸਕੂਲ ਹੈਗੀ ਹੈ ਪੰਜਾਬ ਸਰਕਾਰ ਵੱਲੋਂ ਜਿਹੜੀ ਤੁਹਾਨੂੰ ਦਿੱਤੀ ਗਈ ਹੈ ਤਾਂ ਅੱਜ ਹੀ ਜਾ ਕੇ ਆਪਣੇ ਕਟੀਆਂ ਵਿੱਚੀਆਂ ਜਿਹੜੀਆਂ 4 ਤੋਂ 8 ਮਹੀਨੇ ਦੀਆਂ ਹੈਗੀਆਂ ਉਹਨਾਂ ਦੇ ਜਾ ਕੇ ਆਪਾਂ ਇਹ ਜਿਹੜੀ ਇਹ ਵੈਕਸੀਨ ਲਗਾਈਏ ਸੋ ਇਹਦੇ ਵਿੱਚ ਹੁੰਦਾ ਕੀ ਹੈ ਇਹ ਲਾਗ ਦੀ ਬਿਮਾਰੀ ਹੈਗੀ ਆ ਇੱਕ ਪਸ਼ੂ ਤੋਂ ਦੂਜੇ ਦੇ ਪਸ਼ੂ ਤੇ ਹੋ ਜਾਂਦੀ ਹੈ ਤੇ ਆਮ ਤੌਰ ਤੇ ਪਸ਼ੂ ਆ ਜਿਹੜਾ ਉਹ 7ਵੇਂ ਮਹੀਨੇ ਤੇ ਜਿਹੜਾ ਆਪਣਾ ਫਾਲ ਸੁੱਟ ਦਿੰਦਾ ਤੇ ਸਾਰੀ ਉਮਰ ਉਹ ਤਕਰੀਬਨ ਦੁੱਧ ਵੀ ਨਹੀਂ ਦਿੰਦਾ ਸੋ ਇਸੇ ਤਰ੍ਹਾਂ ਇੱਕ ਪਸ਼ੂ ਤੋਂ ਦੂਜੇ ਪਸ਼ੂ ਨੂੰ ਦੂਜੇ ਤੋਂ ਤੀਜੇ ਪਸ਼ੂ ਨੂੰ ਐਦਾ ਹੀ ਬਿਮਾਰੀ ਵੱਧਦੀ ਜਾਂਦੀ ਹੈ ਤੇ ਇਹਦੇ ਨਾਲ ਜਿਹੜਾ ਸਾਡਾ ਪਸ਼ੂਤਨ ਹੈਗਾ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਣ ਦਾ ਗੱਲ ਕਹਿੰਦਾ ਸੋ ਜੇ ਆਪਾਂ ਸਮੇਂ ਸਿਰ ਇਹ ਵੈਕਸੀਨ ਲਵਾ ਲਵਾਂਗੇ ਆਪਣੇ ਪਸ਼ੂਆਂ ਦੇ ਤਾਂ ਇਹ ਬਹੁਤ ਬਚਾਅ ਹੋਏਗਾ ਤੇ ਉਹਨਾਂ ਦੀ ਜਿਹੜੀ ਆਰਥਿਕਤਾ ਦੇ ਵਿੱਚ ਵੀ ਬਹੁਤ ਵੱਡਾ ਲਾਭ ਹੋਊਗਾ ਸੋ ਦੂਸਰੀ ਇੱਕ ਗੱਲ ਹੋਰ ਵੀ ਧਿਆਨ ਦੇਣਯੋਗ ਹੈਗੀ ਆ ਕਿ ਇਹ ਜਿਹੜੀ ਬਿਮਾਰੀ ਹੈਗੀ ਆ ਇਹ ਬਹੁਤ ਹੀ ਹਾਈ ਪ੍ਰੋਫਾਈਲ ਹੈਗੀ ਆ ਮਤਲਬ ਇਹ ਕਿਤੇ ਵੀ ਮਤਲਬ ਹੋ ਸਕਦੀ ਹੈ ਇਸ ਕਰਕੇ ਇਹ ਵੀ ਆਪਾਂ ਕਹਿ ਸਕਦੇ ਨਹੀਂ ਸਾਡੇ ਕੋਲ ਇਸ ਨੂੰ ਇਹ ਬਿਮਾਰੀ ਨਹੀਂ ਹੁੰਦੀ ਸੋ ਇਹ ਪਸ਼ੂਆਂ ਦੇ ਨਾਲ ਨਾਲ ਜਿਹੜੇ ਆਮ ਵਿਅਕਤੀ ਹੈਗੇ ਆ ਅਸੀਂ ਹੈਗੇ ਆ ਮਨੁੱਖੀ ਇਹ ਜਿਹੜੇ ਮਨੁੱਖ ਹੈਗੇ ਨੇ ਉਹਨਾਂ ਦੇ ਵਿੱਚ ਵੀ ਇਹ ਬਿਮਾਰੀ ਟਰੈਵਲ ਕਰ ਸਕਦੀ ਆ ਸੋ ਸਾਨੂੰ ਫਿਰ ਤਾਂ ਹੋਰ ਵੀ ਜ਼ਿਆਦਾ ਵੇਅਰ ਹੋ ਕੇ ਰਹਿਣਾ ਪਊਗਾ ਜੇ ਇਹ ਬੰਦਿਆਂ ਦੇ ਵਿੱਚ ਆ ਜਾਂਦੇ ਨੇ ਇਹਦੇ ਵੀ ਕੁਝ ਲੱਛਣ ਹੁੰਦੇ ਨੇ ਜਿਵੇਂ ਜਿਹੜੇ ਬੰਦਿਆਂ ਦੇ ਵਿੱਚ ਇਹ ਬਿਮਾਰੀ ਅਗੇ ਟਰੈਵਲ ਕਰ ਜਾਂਦੀ ਹੈ ਉਹਦੇ ਵਿੱਚ ਜੋੜਾਂ ਦਾ ਦਰਦ ਹੋ ਗਿਆ ਜਿੱਦਾਂ ਬੁਖਾਰ ਹੋ ਗਿਆ ਇਸ ਤੋਂ ਇਲਾਵਾ ਹੋਰ ਕਈ ਲੱਛਣ ਹੁੰਦੇ ਨੇ ਜਿਹਦੇ ਨਾਲ ਪਤਾ ਲੱਗਦਾ ਰਹਿੰਦਾ ਹੈ ਕਿ ਇਹ ਜਿਹੜੀ ਇਹ ਬਿਮਾਰੀ ਹੁਣ ਮਨੁੱਖ ਦੇ ਵਿੱਚ ਆ ਗਈ ਹੈ ਸੋ ਇਹ ਜਿਹੜੀ ਵੈਕਸੀਨ ਹੈਗੀ ਆ ਬਿਲਕੁਲ ਫ੍ਰੀ ਆਫ ਕਾਸਟ ਹੈਗੀ ਆ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਸਿਰਫ ਤੁਸੀਂ ਕਰਨਾ ਕਿ ਆਪਣੇ ਚਾਰ ਤੋਂ 8 ਮਹੀਨੇ ਦੀਆਂ ਕਟੀਆਂ ਮੱਛੀਆਂ ਹੈਗੀਆਂ ਨੇ ਉਹਨਾਂ ਨੂੰ ਸਿਰਫ ਤੇ ਸਿਰਫ ਆਪਾ ਪਸ਼ੂ ਪਾਲਣ ਹਸਪਤਾਲ ਜਾਂ ਕੋਈ ਡਿਸਪੈਂਸਰੀ ਜਾਂ ਕੋਈ ਸਿਹਤ ਸੰਸਥਾ ਹੈਗੀ ਪਸ਼ੂ ਨਾਲ ਸੰਬੰਧਤ ਆਪੋ ਤੇ ਲੈ ਕੇ ਜਾਣਾ ਉੱਥੇ ਵੈਕਸੀਨ ਲੱਗੇਗੀ ਤੇ ਆਪਣੇ ਵੈਕਸੀਨ ਲਗਵਾ ਕੇ ਤੁਸੀਂ ਆਪਣੇ ਘਰ ਆ ਜਾਓ। ਸੋ ਦੋਸਤੋ ਇਹ ਪਸ਼ੂ ਪਾਲਕਾਂ ਵਾਸਤੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਹੈਗੀ ਆ। ਸਾਡੇ ਪੰਜਾਬ ਦੀ ਜਿਹੜੀ ਆਰਥਿਕਤਾ ਹੈਗੀ ਆ ਖੇਤੀਬਾੜੀ ਦੇ ਨਾਲ ਨਾਲ ਇਹ ਪਸ਼ੂ ਪਾਲਣ ਕਿਤੇ ਦੇ ਉੱਤੇ ਵੀ ਬਹੁਤ ਵੱਡੇ ਪੱਧਰ ਤੇ ਡਿਪੈਂਡੈਂਟ ਹੈਗੀ ਆ। ਸੋ ਜੇ ਤੁਸੀਂ ਪਸ਼ੂ ਪਾਲਕ ਹੈਗੇ ਹੋ ਤਾ ਇਸ ਜਿਹੜੀ ਸੂਹਤ ਹੈਗੀ ਹੈ ਵੈਕਸੀਨ ਦੀ ਇਹਦਾ ਲਾਭ ਉਠਾਓ ਇਸ ਵੀਡੀਓ ਨੂੰ ਹੋਰਾਂ ਲੋਕਾਂ ਤੱਕ ਵੀ ਪਹੁੰਚਾਓ ਤਾਂ ਜੋ ਹਰੇਕ ਪਸ਼ੂ ਪਾਲਕ ਇਹਦਾ ਫਾਇਦਾ ਲੈ ਸਕੇ ਤੇ ਆਪਾਂ ਆਪਣੇ ਪਸ਼ੂਦਾਂ ਨੂੰ ਬਚਾ ਸਕੀਏ ਧੰਨਵਾਦ